ਪੁਲਾਂਘ ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੇ ਸਮੁੱਚੇ ਬੀਡੀਪੀਓ ਲਗਾਤਾਰ ਸੈਚਰਡੇ ਤੇ ਸੰਡੇ ਛੁੱਟੀਆਂ ਛੱਡ ਕੇ ਵੀਡੀਓ ਕਾਨਫਰੰਸਾਂ 'ਚ ਜੁਟੇ ਹੋਏ ਨੇ। ਲਗਾਤਾਰ ਇੱਕ ਦਬਾਅ ਝੱਲ ਰਹੇ ਨੇ ਕਿ ਵੱਖ-ਵੱਖ ਪੰਚਾਇਤਾਂ ਤੇ ਜਿੰਨਾ ਪੈਸਾ ਪਿਆ ਕਿਸੇ ਗ੍ਰਾਂਟ ਦਾ ਉਹਨਾਂ ਦੇ ਖਾਤੇ ਦੇ ਵਿੱਚ, ਤੁਰੰਤ ਵਾਪਸ ਭੇਜੋ, ਇੱਕ ਖਾਤੇ 'ਚ ਜਮ੍ਹਾਂ ਕਰੋ। ਇਹ ਮਾਮਲਾ ਕੀ ਹੈ ਤੇ ਕਿਉਂ ਇਹ ਜ਼ਬਰਦਸਤੀ ਹੋ ਰਹੀ ਹੈ, ਇਹਦੇ ਤੇ ਗੱਲ ਕਰਾਂਗੇ। ਬੀਬੀਸੀ ਦੇ ਬਹੁਤ ਨਾਮੀ ਪੱਤਰਕਾਰ ਮਾਰਕ ਟੱਲੀ ਨੱਬੇ ਸਾਲ ਦੀ ਉਮਰ 'ਚ ਅਲਵਿਦਾ ਕਹਿ ਗਏ ਨੇ ਦੁਨੀਆ ਨੂੰ। ਉਹਨਾਂ ਦਾ ਪੰਜਾਬ ਨਾਲ ਨਾਤਾ, ਦਰਬਾਰ ਸਾਹਿਬ ਤੇ ਹਮਲੇ ਦੇ ਦੌਰਾਨ ਉਹਨਾਂ ਦੀ ਰਿਪੋਰਟਿੰਗ ਤੇ ਉਦੋਂ ਬਾਅਦ ਦੇ ਤੱਥ, ਭਾਰਤ ਦੇ ਵਿੱਚ ਲਗਾਤਾਰ ਬਾਈ ਸਾਲ ਬਿਊਰੋ ਚੀਫ ਰਹਿੰਦੇ ਹੋਏ ਉਹਨਾਂ ਨੇ ਜੋ ਵੀ ਇੱਥੋਂ ਦੀ ਆਬਜ਼ਰਵੇਸ਼ਨ ਕੀਤੀਆਂ, ਜਿੰਨੀਆਂ stories ਕੀਤੀਆਂ, ਜਿੰਨੀਆਂ ਕਿਤਾਬਾਂ ਲਿਖੀਆਂ, ਗੱਲ ਇਹਦੇ ਤੇ ਵੀ ਕਰਾਂਗੇ। ਗੱਲ ਸਤਾਈ ਤਰੀਕ ਨੂੰ ਫਿਰ ਪੰਜਾਬ ਹਰਿਆਣੇ ਦੇ ਚੀਫ ਮਿਨਿਸਟਰ ਮਿਲ ਰਹੇ ਨੇ ਐਸ ਵਾਈ ਐਲ ਦੇ ਮੁੱਦੇ ਨੂੰ, ਜਿਹਨੂੰ ਸਾਡੇ ਚੀਫ ਮਿਨਿਸਟਰ ਬਾਰ-ਬਾਰ ਕਹਿੰਦੇ ਨੇ ਅਸੀਂ ਵਾਈ ਐਸ ਐਲ ਕਹਿੰਦੇ ਹਾਂ। ਤੇ ਪਿਛਲੇ ਦਿਨਾਂ 'ਚ ਚੀਫ ਮਿਨਿਸਟਰ ਅਮਿਤ ਸ਼ਾਹ ਨੂੰ, ਕੇਂਦਰੀ ਗ੍ਰਹਿ ਮੰਤਰੀ ਨੂੰ ਵੀ ਮਿਲ ਕੇ ਆਏ ਨੇ। ਉਹ ਕਹਿੰਦੇ ਮੈਂ ਮੁੱਦਾ ਉੱਥੇ ਵੀ ਉਠਾਇਆ ਐਸ ਵਾਈ ਐਲ ਦਾ। ਤਾਂ ਉਦੋਂ ਥੋੜੇ ਦਿਨ ਬਾਅਦ ਹੋ ਰਹੀ ਜਿਹੜੀ ਮੀਟਿੰਗ, ਇਹਦੀ ਕੀ ਮਹੱਤਤਾ ਹੈ ਔਰ ਕਿਸ ਲੈਵਲ ਤੇ, ਗੱਲ ਇਹਦੀ ਵੀ ਕਰਾਂਗੇ। ਪਰ ਪਹਿਲਾਂ ਓਵਰਆਲ ਪੇਂਡੂ ਮਾਹੌਲ ਦੀ, ਸਰਕਾਰਾਂ ਦੇ ਚੱਲਣ ਦੀ, ਇੱਕ ਸਰਕਾਰ ਦੇ ਫੈਸਲੇ ਦੀ ਦੂਜੀ ਸਰਕਾਰ ਵੱਲੋਂ ਰੱਦੀ ਬਣਾ ਕੇ ਫਿਰ ਦੁਬਾਰਾ ਸਾਰਾ ਕੁਝ ਹੀ ਨਵੇਂ ਸਿਰਿਓਂ ਵਿਉਂਤਣ ਦੀ, ਇਹ ਸਾਰਾ ਮਾਮਲਾ ਕੀ ਹੈ। ਇਹ ਤੋਂ ਪਹਿਲਾਂ ਆਪਾਂ ਗੱਲ ਕੀਤੀ ਸੀ ਕਿ ਪੰਚਾਇਤਾਂ ਨੂੰ ਇਹ ਕਹਿ ਦਿੱਤਾ ਗਿਆ ਹੈ ਜਾਂ ਅਫਸਰਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਉਹ ਪੰਦਰਵੇਂ ਫਾਈਨਾਂਸ ਕਮਿਸ਼ਨ ਦੇ ਟਾਈਡ ਫੰਡਾਂ ਚੋਂ ਵੀ ਪੈਸੇ ਭੇਜੋ ਤੇ ਉਹ ਬਿੱਲ ਭਰਨੇ ਨੇ, ਕਿਉਂਕਿ ਜਿਹੜੀਆਂ ਰੂਰਲ ਵਾਟਰ ਸਪਲਾਈ ਸਕੀਮਾਂ ਦੇ ਤਹਿਤ ਮੋਟਰਾਂ ਨੇ ਜਿਹੜੀਆਂ ਵਾਟਰ ਸਪਲਾਈ ਦੀਆਂ, ਉਹਨਾਂ ਦੇ ਬਿੱਲਾਂ ਦਾ ਸਵਾਲ ਹੈ। ਪਰ ਮਾਮਲਾ ਖੋਜਦੇ ਖੋਜਦੇ ਕੁਝ ਹੋਰ ਤੱਥ ਸਾਹਮਣੇ ਆਏ ਨੇ, ਜਿਹੜੇ ਤੱਥ ਉਦੋਂ ਵੀ ਜ਼ਿਆਦਾ ਰੌਚਕ ਵੀ ਨੇ ਤੇ ਚਿੰਤਾਜਨਕ ਵੀ। ਪਹਿਲੀ ਗੱਲ ਇਹ ਹੈ ਕਿ ਉਹ ਜਿਹੜੀਆਂ ਕਮੇਟੀਆਂ ਬਣਾਈਆਂ ਸੀ ਇਹਨਾਂ ਨੇ ਜਦੋਂ ਤੋਂ ਇਹ ਸਕੀਮਾਂ ਲਾਗੂ ਕੀਤੀਆਂ ਨੇ, ਉਹਦੇ ਚ ਰੂਲਜ਼ ਦੇ ਮੁਤਾਬਕ ਕਲੀਅਰ ਕੱਟ ਹੈ ਕਿ ਇਹ ਪੈਸਾ ਪੰਚਾਇਤਾਂ ਨੇ ਨਹੀਂ ਭਰਨਾ, ਇਹ Rural Water Supply and Sanitation ਦੀਆਂ ਕਮੇਟੀਆਂ ਜਿਹੜੀਆਂ ਬਣੀਆਂ ਨੇ, ਉਹਨਾਂ ਨੇ ਜਿਹੜੇ ਪਾਣੀ ਦੀ ਖਪਤ ਕਰਦੇ ਬੰਦੇ ਨੇ ਉਹਨਾਂ ਤੋਂ ਵਸੂਲ ਕਰਨਾ ਸੀਗਾ ਮੁੱਢਲੇ ਤੌਰ ਦੇ ਉੱਤੇ।
ਉਹਨਾਂ ਤੋਂ ਓਨੇ ਪੈਸੇ ਲੈਣੇ ਸੀ, ਪੈਸੇ ਲੈ ਕੇ ਭਰਾਉਣੇ ਸੀ। ਉਹ ਲਗਾਤਾਰ ਪੈਸੇ ਭਰਾਉਂਦੇ ਤੇ ਲੋਕਾਂ ਤੋਂ ਕਦੇ ਪੈਸਾ ਲਿਆ ਨਹੀਂ ਗਿਆ, ਕਿਉਂਕਿ ਵੋਟਾਂ ਦੇ ਸਵਾਲ ਵੀ ਹੁੰਦੇ ਨੇ, ਹੋਰ ਬਹੁਤ ਸਾਰੇ ਮਾਮਲੇ ਨੇ, ਬਹੁਤ ਸਾਰੇ ਗਰੀਬ ਦੇ ਵੀ ਪਾ ਨਹੀਂ ਰਹੇ, ਤਾਂ ਬਾਕੀ ਦੀਆਂ ਚੀਜ਼ਾਂ ਜਿਹੜੀਆਂ ਆਉਂਦੀਆਂ ਨੇ, ਲੰਮੇ ਸਮੇਂ ਤੱਕ ਉਹ ਪੈਸਾ ਪੈਂਡਿੰਗ ਰਿਹਾ। ਉਹ ਪੰਚਾਇਤੀ ਫੰਡ ਚੋਂ ਨਹੀਂ ਦਿੱਤਾ ਜਾ ਸਕਦਾ ਕਾਨੂੰਨੀ ਤੌਰ ਦੇ ਉੱਤੇ, ਰੂਲ ਦੇ ਤੌਰ ਦੇ ਉੱਤੇ। ਜਦੋਂ ਨਹੀਂ ਵਸੂਲਿਆ ਗਿਆ ਤਾਂ ਇੱਕ ਚੋਣ ਆਉਂਦੀ ਹੈ, ਉਹ ਚੋਣ ਆਉਂਦੀ ਹੈ ਦੋ ਹਜ਼ਾਰ ਬਾਈ ਦੀ। ਉਦੋਂ ਪਹਿਲਾਂ ਇੱਕ ਚੀਫ ਮਿਨਿਸਟਰ ਬਦਲਦੇ ਨੇ, ਕੈਪਟਨ ਅਮਰਿੰਦਰ ਸਿੰਘ ਨੂੰ ਲਾਹ ਕੇ ਚਰਨਜੀਤ ਸਿੰਘ ਚੰਨੀ ਆ ਜਾਂਦੇ ਨੇ। ਚਰਨਜੀਤ ਸਿੰਘ ਚੰਨੀ ਨੇ ਇੱਕ ਮੀਟਿੰਗ ਬੁਲਾਈ ਕੈਬਨਿਟ ਦੀ। ਉਹ ਮੀਟਿੰਗ ਅਠਾਰਾਂ ਅਕਤੂਬਰ ਦੋ ਹਜ਼ਾਰ ਇੱਕੀ ਦੀ ਹੈ। ਉਸ ਮੀਟਿੰਗ ਦੇ ਵਿੱਚ ਕੈਬਨਿਟ ਇੱਕ ਮਨਜ਼ੂਰੀ ਕਰਦੀ ਹੈ, ਅਪਰੂਵਲ ਆ ਜਾਂਦੀ ਹੈ ਕਿ ਅੱਜ ਤੋਂ ਜਿਹੜੀਆਂ ਸ਼ਹਿਰੀ ਸਕੀਮਾਂ ਨੇ ਵਾਟਰ ਸਪਲਾਈ ਦੀਆਂ, ਪਾਣੀ ਦਿੰਦੀਆਂ ਨੇ, ਉਹ ਇੱਕ ਸੌ ਪੱਚੀ ਗਜ ਤੋਂ ਛੋਟੇ ਪਲਾਟਾਂ ਵਾਲਿਆਂ ਨੂੰ ਵੀ ਮੁਫਤ ਦਿੱਤੀ ਜਾਏਗੀ ਪਾਣੀ। ਅੱਜ ਕੱਲ੍ਹ ਜਿਵੇਂ ਖੇਤੀ ਦੇ ਟਿਊਬਵੈਲਾਂ ਨੂੰ ਵੀ ਸਬਸਿਡੀ ਦੇ ਆਧਾਰ ਦੇ ਉੱਤੇ ਸਰਕਾਰ ਪੈਸੇ ਭਰਦੀ ਹੈ ਕਿਸਾਨਾਂ ਦੇ ਬਿਹਾਫ ਦੇ ਉੱਤੇ, ਉਸੇ ਢੰਗ ਦੇ ਨਾਲ ਇੱਕ ਸੌ ਪੱਚੀ ਗਜ ਤੋਂ ਘੱਟ ਵਾਲਿਆਂ ਦੇ ਪੈਸੇ ਸਰਕਾਰ ਭਰੇਗੀ, ਬਾਕੀ ਨੂੰ ਪੰਜਾਹ ਗਜ, ਪੰਜਾਹ ਰੁਪਏ ਮਹੀਨਾ ਬਾਕੀ ਤੋਂ ਲਏ ਜਾਣਗੇ। ਤੇ ਇਸੇ ਢੰਗ ਦੇ ਨਾਲ ਪੇਂਡੂ ਵਾਟਰ ਸਪਲਾਈ ਦੀਆਂ ਜਿੰਨੀਆਂ ਸਕੀਮਾਂ ਨੇ, ਉਹਦੇ ਤਹਿਤ ਚਾਰ ਹਜ਼ਾਰ ਛੇ ਸੌ ਸੱਤ ਬਿਜਲੀ ਦੇ ਕਨੈਕਸ਼ਨ ਆਉਂਦੇ ਨੇ, ਉਹਨਾਂ ਦਾ ਪੈਸਾ ਵੀ ਇਸ ਨੋਟੀਫਿਕੇਸ਼ਨ ਤੋਂ ਬਾਅਦ ਪੰਜਾਬ ਦੀ ਸਰਕਾਰ ਜ਼ਿੰਮੇਵਾਰੀ ਲੈਂਦੀ ਹੈ, ਇਹ ਉਹਨਾਂ ਕਮੇਟੀਆਂ ਤੋਂ ਜਾਂ ਪੰਚਾਇਤ ਤੋਂ ਜਾਂ ਕਿਸੇ ਤੋਂ ਨਹੀਂ ਵਸੂਲਿਆ ਜਾਏਗਾ। ਤੇ ਉਹ ਫੈਸਲੇ ਦਾ ਗਵਰਨਰ ਤੋਂ ਮਨਜ਼ੂਰ ਹੋ ਕੇ ਇੱਕ ਨੋਟੀਫਿਕੇਸ਼ਨ ਆ ਜਾਂਦਾ, ਉਹ ਨੋਟੀਫਿਕੇਸ਼ਨ ਲਾਗੂ ਵੀ ਹੋ ਜਾਂਦਾ ਨਵੰਬਰ ਦੇ ਵਿੱਚ। ਤੇ ਜਦੋਂ ਉਹ ਨੋਟੀਫਿਕੇਸ਼ਨ ਲਾਗੂ ਹੁੰਦਾ ਹੈ ਤਾਂ ਲਾਜ਼ਮੀ ਹੈ ਕਿ ਪਾਵਰਕਾਮ ਜਿਹੜੀ ਹੈ ਉਹ ਸਰਕਾਰ ਨਾਲ ਗੱਲਬਾਤ ਕਰਦੀ ਹੈ, ਉਹਨੇ ਬਾਕੀ ਦੇ ਵਾਟਰ ਸਪਲਾਈ ਦੇ ਡਿਪਾਰਟਮੈਂਟ ਦੇ ਨਾਲ ਜਾਂ ਵਾਟਰ ਸਪਲਾਈ ਦੀਆਂ ਸਕੀਮਾਂ ਦੇ ਬਾਕੀ ਲੋਕਾਂ ਦੇ ਨਾਲ ਉਹਦਾ ਕੋਈ ਲਾਗਾ ਦੇਗਾ ਨਹੀਂ ਉਸ ਦਿਨ ਦੇ ਰਹਿੰਦਾ। ਔਰ ਨਾਲ ਹੀ ਇੱਕ ਫੈਸਲਾ ਹੋਰ ਲਿਆ ਸੀ ਕਿ ਜਿਹੜਾ ਬਾਰਾਂ ਸੌ ਅਠਾਹਠ ਕਰੋੜ ਰੁਪਈਆ ਪੈਂਡਿੰਗ ਪਿਆ ਪੁਰਾਣਾ, ਜਿਹੜਾ ਨਹੀਂ ਭਰਿਆ ਗਿਆ, ਉਹ ਵੀ ਪੰਜਾਬ ਸਰਕਾਰ ਭਰੇਗੀ। ਉਹ ਪੰਜਾਬ ਸਰਕਾਰ ਵੱਲੋਂ ਭਰਿਆ ਗਿਆ। ਇੱਥੋਂ ਕਹਿੰਦੇ ਨੇ ਫਰੀਜ਼ਿੰਗ ਅਮਾਉਂਟ, ਉਸ ਤੋਂ ਬਾਅਦ ਅਮਾਉਂਟ ਫਰੀਜ਼ ਹੋ ਗਈ, ਉਧਰਲੇ ਪਾਸਿਓਂ ਨਹੀਂ ਤੁਸੀਂ ਲੈ ਸਕਦੇ, ਦੂਜੇ ਪਾਸਿਓਂ ਲੈ ਸਕਦੇ।
ਤੇ ਇਹ ਫੈਸਲੇ ਤੇ ਚਿੱਠੀਆਂ ਨੇ। ਉਦੋਂ ਪ੍ਰਿੰਸੀਪਲ ਸੈਕਟਰੀ ਡਿਪਾਰਟਮੈਂਟ ਦੇ ਰੂਰਲ ਜਿਹੜਾ ਵਾਟਰ ਸਪਲਾਈ ਤੇ ਸੈਨੀਟੇਸ਼ਨ ਡਿਪਾਰਟਮੈਂਟ ਦੇ ਜਿਹੜੇ principal secretary madam I A S ਅਫਸਰ ਸੀਗੇ ਜਸਪ੍ਰੀਤ ਤਲਵਾਰ, ਉਹਨਾਂ ਦੇ ਨੋਟੀਫਿਕੇਸ਼ਨ ਉਹਨਾਂ ਦੇ ਵੱਲੋਂ ਲਿਖਿਆ ਹੋਇਆ ਹੈ ਕਿ ਇਸ ਤਰੀਕੇ ਦੇ ਨਾਲ। ਤੇ ਜਿਹੜਾ ਦੂਜੇ ਪਾਸੇ ਆਉਂਦਾ ਕੈਬਨਿਟ ਨੂੰ ਲਾਗੂ ਕਰਨ ਲਈ ਅਰਬਨ ਲੋਕਲ ਬਾਡੀ ਦੇ ਸੈਕਟਰੀ ਕੌਣ ਸੀ? ਅਜੋਏ ਕੁਮਾਰ ਸ਼ਰਮਾ। ਤੇ ਉਹ ਨੋਟੀਫਿਕੇਸ਼ਨ ਨੇ ਗਵਰਨਮੈਂਟ ਦੇ ਆਪਣੇ ਨੇ, ਗਵਰਨਮੈਂਟ ਦੇ ਮੁਤਾਬਕ। ਹੁਣ ਉੱਨੀ ਜਨਵਰੀ ਨੂੰ ਇੱਕ ਚਿੱਠੀ ਲਿਖੀ ਜਾਂਦੀ ਹੈ ਪੰਜਾਬ ਦੀ ਸਰਕਾਰ ਨੂੰ, ਰੂਰਲ ਡਿਵੈਲਪਮੈਂਟ ਐਂਡ ਪੰਚਾਇਤ ਡਿਪਾਰਟਮੈਂਟ ਦੇ ਸੈਕਟਰੀ ਨੂੰ, ਕਿ ਤੁਹਾਡੇ ਵੱਲ ਇੰਨੇ ਪੈਸੇ ਖੜੇ ਨੇ। ਪੈਸੇ ਕਿੰਨੇ ਖੜੇ ਨੇ? ਪੈਸੇ ਖੜੇ ਨੇ ਬਾਰਾਂ ਸੌ ਚੌਵੀ ਕਰੋੜ ਰੁਪਈਆ। ਇਹ ਬਾਰਾਂ ਸੌ ਚੌਵੀ ਕਰੋੜ ਰੁਪਏ ਚ ਸੱਤ ਸੌ ਪੰਜ ਕਰੋੜ ਰੁਪਈਆ ਖੜਾ ਹੈ ਕਨੈਕਸ਼ਨਾਂ ਦਾ, ਬਿਜਲੀ ਦੇ ਕਨੈਕਸ਼ਨ ਜਿਹੜੇ ਵਾਟਰ ਸਪਲਾਈ ਦੇ ਲਈ ਨੇ। ਬਾਕੀ ਦਾ ਪੈਸਾ ਕਹਿੰਦੇ ਹੋਰ ਪੈਂਡਿੰਗ ਪਿਆ ਜਿਹੜਾ ਬਾਕੀ। ਹੋਰ ਦਾ ਮਤਲਬ ਕੀ ਹੈ ਇਹ ਨਹੀਂ ਸਮਝ ਆਈ। ਸੱਤ ਸੌ ਪੰਜ ਕਰੋੜ ਰੁਪਏ ਤੇ ਬਾਕੀ ਦੇ ਹੋਰ ਨੇ, ਉਹਦੀ ਡਿਟੇਲ ਨਹੀਂ ਦਿੱਤੀ ਕਿ ਉਹ ਪੈਸੇ ਕਿਹਦੇ ਨੇ, ਕਿੱਥੋਂ ਆਉਣਗੇ ਜਾਂ ਕੌਣ। ਇਹਦੇ 'ਚ ਫਿਰ ਉਹ ਇਹ ਕਹਿ ਰਹੇ ਨੇ, ਜਿਹੜੀ ਚਿੱਠੀ ਲਿਖੀ ਜਾਂਦੀ ਹੈ, ਕਿ ਸਾਨੂੰ ਗਵਰਨਮੈਂਟ ਆਫ ਇੰਡੀਆ ਦੇ ਨਿਯਮਾਂ ਦੇ ਮੁਤਾਬਕ ਨਾ ਕੇਵਲ ਹੋਰ ਕਰਜ਼ਾ ਲੈਣ ਦੀ ਪ੍ਰੋਬਲਮ ਆ ਰਹੀ ਹੈ, ਨਾ ਕੇਵਲ ਉਹ ਜਿਹੜਾ ਸਟੈਂਡਰਡ ਆਪਰੇਟਿਵ ਪ੍ਰੋਸੀਜਰ ਹੁੰਦਾ ਉਹ ਨਾ ਅਪਣਾਉਣ ਦੇ ਕਾਰਨ ਸਾਨੂੰ ਲਗਾਤਾਰ ਦਿੱਕਤਾਂ ਆ ਰਹੀਆਂ ਨੇ ਚਲਾਉਣ ਦੇ ਵਿੱਚ, ਤੇ ਡੇ ਟੂ ਡੇ ਦੇ ਕੰਮਾਂ ਦੇ ਵਿੱਚ ਵੀ ਦਿੱਕਤਾਂ ਆ ਰਹੀਆਂ ਨੇ, ਚਾਹੇ ਉਹ ਬਿਜਲੀ ਖਰੀਦ ਦੇ ਮਾਮਲੇ ਬਾਕੀ ਦੇ ਹੋਣ। ਇਸ ਲਈ ਕਿਰਪਾ ਕਰਕੇ ਇਹ ਪੈਸਾ ਤੁਰੰਤ ਭਰਿਆ ਜਾਵੇ। ਤਾਂ ਇਸ ਪੈਸੇ ਨੂੰ ਫਿਰ ਕੀ ਹੁੰਦਾ? ਪੰਜਾਬ ਦੀ ਗਵਰਨਮੈਂਟ ਗਵਰਨਮੈਂਟ ਆਫ ਇੰਡੀਆ ਨੂੰ ਲਿਖਦੀ ਹੈ ਕਿ ਸਾਨੂੰ ਪੰਦਰਵੇਂ ਕਮਿਸ਼ਨ, ਫਾਈਨਾਂਸ ਕਮਿਸ਼ਨ ਦੇ ਟਾਈਡ ਫੰਡਾਂ ਦੇ ਵਿੱਚੋਂ ਪੈਸਾ ਭਰਨ ਦੀ ਇਜਾਜ਼ਤ ਦਿੱਤੀ ਜਾਵੇ। ਔਰ ਉੱਥੋਂ ਇਜਾਜ਼ਤ ਮਿਲੀ ਟੈਕਨੀਕਲੀ ਥੋੜੀ ਕਿ ਮਾਮੂਲੀ ਜਿਹੀ ਗੱਲ ਤੁਸੀਂ ਕਰ ਸਕਦੇ ਹੋ, ਥੋੜੇ ਪੈਸੇ ਭਰ ਸਕਦੇ ਹੋ। ਪਰ ਹੋਇਆ ਕੀ, ਅੱਗੇ ਟੈਕਨੀਕਲ ਦਿੱਕਤਾਂ ਆ ਗਈਆਂ, ਕਿਉਂਕਿ ਉਹ ਪੈਸਾ ਪੰਜਾਬ ਦੀ ਸਰਕਾਰ ਦੇ ਕੰਟਰੋਲ 'ਚ ਨਹੀਂ ਹੁੰਦਾ। ਉਹ ਪੈਸਾ ਡਾਇਰੈਕਟਲੀ ਪੀ ਆਰ ਆਈ ਦੇ ਖਾਤਿਆਂ 'ਚ ਆਉਣਾ ਹੁੰਦਾ ਤੇ ਇਹਨਾਂ ਦਾ ਹੀ ਇਹਨਾਂ ਨੇ ਵਰਤਣਾ ਹੁੰਦਾ, ਪੰਜਾਬ ਦੀ ਸਰਕਾਰ ਉੱਤੇ ਨਹੀਂ ਕੁਝ ਕਰ ਸਕਦੀ। ਫਿਰ ਇੱਕ ਚਿੱਠੀ ਲਿਖੀ ਜਾਂਦੀ ਹੈ ਹੋਰ, ਹੇਠਾਂ ਅਫਸਰਾਂ ਨੂੰ, Rural Development and Panchayat Department ਦੇ ਅਫਸਰਾਂ ਨੂੰ, ਕਿ ਕਿਉਂਕਿ ਪੰਦਰਵੇਂ ਫਾਈਨਾਂਸ ਕਮਿਸ਼ਨ ਦੇ ਪੈਸਾ ਵਰਤਿਆ ਜਾਣਾ ਸੀ ਉਹਦੇ ਟਾਈਡ ਫੰਡਾਂ ਚੋਂ, ਉਹਦੇ ਚ ਕੁਝ ਤਕਨੀਕੀ ਦਿੱਕਤਾਂ ਆ ਰਹੀਆਂ ਨੇ, ਉਹ ਪੈਸਾ ਪੰਚਾਇਤਾਂ ਨੂੰ ਕਹਿ ਕੇ ਜਮ੍ਹਾਂ ਨਹੀਂ ਕਰਾਇਆ ਜਾ ਸਕਦਾ, ਤਾਂ ਕਿਉਂ ਨਾ ਇੱਕ ਗੱਲ ਕੀਤੀ ਜਾਏ ਕਿ ਤੁਹਾਨੂੰ ਇੱਕ ਅਕਾਊਂਟ ਭੇਜਦੇ ਹਾਂ, ਸਾਰਾ ਪੈਸਾ ਵਾਪਸ ਸਟੇਟ 'ਚ ਮੰਗਾ ਲਓ ਇੱਕ ਖਾਤੇ ਦੇ ਵਿੱਚ, ਫਿਰ ਉਹ ਪੀਐਸਪੀਐਲ ਨੂੰ ਕਿਸੇ ਢੰਗ ਨਾਲ ਦੇ ਦਾਂਗੇ ਤੇ ਇਹ ਮਾਮਲਾ ਇਸ ਪੱਧਰ ਦੇ ਉੱਤੇ ਚੱਲਣਾ ਚਾਹੀਦਾ। ਤੇ ਇਸੇ ਕਰਕੇ ਉਹ ਜਿਹੜਾ ਇੱਕ ਪੈਸਾ ਸੀ, ਹੁਣ ਕਿਵੇਂ ਪੈਸਾ ਭਰਨਾ, ਕਿਸ ਤਰੀਕੇ ਦੇ ਨਾਲ, ਅੱਜ ਤੱਕ ਕਿਉਂਕਿ ਉਹ ਕੈਬਨਿਟ ਦਾ ਫੈਸਲਾ ਸੀ, ਪੀਐਸਪੀਸੀਐਲ ਕੈਬਨਿਟ ਦੇ ਫੈਸਲੇ ਸੰਬੰਧੀ ਪਾਬੰਦ ਹੈ। ਇਸੇ ਕਰਕੇ ਪੰਜਾਬ ਦੇ ਇੱਕ ਵੀ ਪਿੰਡ ਨੂੰ ਜਾਂ ਉਸ ਕਮੇਟੀ ਨੂੰ ਜਿਹੜੀ ਵਾਟਰ ਵਰਕਸ ਦੀ ਦੇਖਭਾਲ ਕਰਦੀ ਹੈ, ਉਹਨੂੰ ਕੋਈ ਚਿੱਠੀ ਨਹੀਂ ਗਈ ਪੀਐਸਪੀਐਲ ਵੱਲੋਂ ਕਿ ਤੁਸੀਂ ਇਹ ਬਿੱਲ ਭਰੋ ਆਪਣਾ। ਇਹਨਾਂ ਚਾਰਾਂ ਸਾਲਾਂ 'ਚ ਨਹੀਂ ਗਈ ਟੋਟਲ ਇਹਨਾਂ ਦੇ ਟੈਨਿਓਰ ਦੇ ਦੌਰਾਨ। ਤੇ ਉਹ ਚਿੱਠੀਆਂ ਕਿਹਨੂੰ ਜਾਂਦੀਆਂ ਨੇ? ਉਹ ਚਿੱਠੀਆਂ ਉਹਨੂੰ ਜਾਂਦੀਆਂ ਨੇ ਜਿਹਨੇ ਜ਼ਿੰਮੇਵਾਰੀ ਲੈ ਲਈ ਕੈਬਨਿਟ ਦੇ ਤੌਰ ਦੇ ਉੱਤੇ, ਭਾਵ ਸਰਕਾਰ ਨੂੰ ਜਾਂਦੀਆਂ ਨੇ, ਉਹਨਾਂ ਦੇ ਡਿਪਾਰਟਮੈਂਟ ਨੂੰ ਜਾਂਦੀਆਂ ਨੇ। ਤੇ ਇਦੋਂ ਅਗਲਾ ਸਵਾਲ ਹੁਣ ਇਦੋਂ ਵੀ ਵੱਡਾ, ਉਹ ਇਹ ਕਿ ਕੀ ਪੰਜਾਬ ਦੀ ਇਹ ਸਰਕਾਰ ਜਿਹੜੀ ਭਗਵੰਤ ਮਾਨ ਉਹਨਾਂ ਦੀ ਸਰਕਾਰ ਹੈ, ਇਹਨੇ ਆਪਣੀ ਕੈਬਨਿਟ 'ਚ ਇਹ ਫੈਸਲਾ ਕੀਤਾ ਕਿ ਅਸੀਂ ਚੰਨੀ ਕੈਬਨਿਟ ਦਾ ਫੈਸਲਾ ਬਦਲ ਰਹੇ ਹਾਂ? ਜਿੰਨੇ ਅਫਸਰਾਂ ਤੋਂ ਹੁਣ ਤੱਕ ਪੁੱਛਗਿੱਛ ਕੀਤੀ ਗਈ ਹੈ, ਉਹਨਾਂ ਚੋਂ ਕਿਸੇ ਨੂੰ ਨਹੀਂ ਪਤਾ ਕਿ ਇਹ ਕੈਬਨਿਟ ਦਾ ਡਿਸੀਜਨ ਹੈ। ਕੈਬਨਿਟ 'ਚ ਗੱਲ ਹੀ ਨਹੀਂ ਹੋਈ। ਕੈਬਨਿਟ ਨੇ ਪੁਰਾਣੀ ਕੈਬਨਿਟ ਦਾ ਏਜੰਡਾ ਲਿਆ ਕੇ ਬਦਲਿਆ ਹੀ ਨਹੀਂ, ਕਿਉਂਕਿ ਏਜੰਡਾ ਤਾਂ ਉਸ ਡਿਪਾਰਟਮੈਂਟ ਵੱਲੋਂ ਜਾਣਾ ਹੁੰਦਾ ਨਾ ਜਿਹੜੇ ਡਿਪਾਰਟਮੈਂਟ ਦਾ ਪਹਿਲਾਂ ਏਜੰਡਾ ਸੀ। ਤਾਂ ਫਿਰ ਕਿਸੇ ਪੁਰਾਣੀ ਕੈਬਨਿਟ ਦੇ ਫੈਸਲੇ ਨੂੰ ਕੇਵਲ ਦੋ ਪ੍ਰਿੰਸੀਪਲ ਸੈਕਟਰੀਆਂ ਦੀਆਂ ਚਿੱਠੀਆਂ ਉਹਦੀ ਉਲੰਘਣਾ ਕਰ ਸਕਦੀਆਂ ਨੇ, ਉਹਨੂੰ ਬਦਲ ਸਕਦੀਆਂ ਨੇ, ਉਹਨੂੰ ਇਹ ਕਹਿ ਸਕਦੀਆਂ ਨੇ ਉਲਟਾ ਕਿ ਨਹੀਂ ਜੀ, ਇਹ ਪੈਸੇ ਜਿੱਥੋਂ ਵੀ ਮਰਜ਼ੀ ਲੈ ਕੇ ਦਿਓ, ਆਪਾਂ ਭਰਨੇ ਨੇ? ਇਹ ਆਪਦੇ ਆਪ ਦੇ ਵਿੱਚ ਕੀ ਸੰਵਿਧਾਨ ਦੀ ਤੇ ਕਾਨੂੰਨ ਦੀ ਤੇ ਐਡਮਿਨਿਸਟ੍ਰੇਸ਼ਨ ਜਿਸ ਢੰਗ ਨਾਲ ਚੱਲ ਰਹੀ ਹੈ, ਇਹ ਉਹਨਾਂ ਸਭ ਦੀ ਉਲੰਘਣਾ ਨਹੀਂ ਹੈ? ਪੰਜਾਬ ਸਰਕਾਰ ਆ ਕੇ ਸਾਹਮਣੇ ਦੱਸੇਗੀ ਕਿ ਨਹੀਂ ਜੀ, ਫਲਾਨੀ ਕੈਬਨਿਟ 'ਚ ਫੈਸਲਾ ਹੋਇਆ। ਜੇ ਕਿਸੇ ਕੈਬਨਿਟ 'ਚ ਫੈਸਲਾ ਹੋਇਆ ਤਾਂ ਜਦੋਂ ਤੁਸੀਂ ਬਰੀਫ ਕਰਦੇ ਹੋ, ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਅਸੀਂ ਫਲਾਨੀ ਮਾਫੀ ਦਿੱਤੀ ਜੀ, ਤਾਂ ਮਾਫੀ ਵਾਪਸ ਲੈ ਲਈ, ਉਹ ਵੀ ਤਾਂ ਦੱਸੋ। ਉਹ ਅੱਜ ਤੱਕ ਨਹੀਂ ਦੱਸਿਆ, ਕਿਸੇ ਰਿਪੋਰਟਿੰਗ 'ਚ ਕਿਤੇ ਨਹੀਂ ਆਇਆ, ਕੋਈ ਚਿੱਠੀ ਕਿਸੇ ਕੋਲ ਨਹੀਂ ਹੈ ਡਿਪਾਰਟਮੈਂਟ ਦੇ ਕੋਲ, ਬਾਕੀ ਦੀਆਂ ਚੀਜ਼ਾਂ ਕੋਈ ਨਹੀਂ, ਕੇਵਲ ਇਹ ਜਨਵਰੀ ਦੀਆਂ ਹੁਣ ਤੱਕ ਦੀਆਂ ਚਿੱਠੀਆਂ ਨੇ। ਇਸ ਕਰਕੇ ਸਰਕਾਰ ਕਿਸ ਆਧਾਰ ਤੇ ਚੱਲਦੀ ਹੈ? ਨਾਲ ਹੀ ਚੀਫ ਮਿਨਿਸਟਰ ਗਏ ਸੀ, ਜਿੱਥੇ ਵੀ ਜਾਂਦੇ ਨੇ ਅੱਜ ਕੱਲ੍ਹ ਇੱਕ ਗੱਲ ਬੋਲਦੇ ਨੇ, ਕਿ ਹਜ਼ਾਰ ਰੁਪਈਆ ਵੀ ਮਿਲੂਗਾ ਬੀਬੀਆਂ ਦਾ, ਤੇ ਹਜ਼ਾਰ ਰੁਪਈਏ ਦਾ ਕੋਈ ਗੱਲ ਹੀ ਨਹੀਂ, ਪੈਸਾ ਅਸੀਂ ਦਿਆਂਗੇ, ਇਸ ਬਜਟ 'ਚ ਰੱਖਿਆ ਜਾਊਗਾ। ਨਾਲ ਹੀ ਅੱਜ ਵੱਡੀਆਂ ਵੱਡੀਆਂ ਇੱਕ ਕੱਲ੍ਹ ਹੀ ਸਾਰੇ ਅਖਬਾਰਾਂ 'ਚ ਫਰੰਟ ਪੇਜ ਐਡਵਰਟਾਈਜ਼ਮੈਂਟਾਂ ਛਪੀਆਂ ਨੇ, ਬਹੁਤ ਟੀਵੀ ਚੈਨਲਾਂ ਤੇ ਵੀ ਚੱਲ ਰਹੀਆਂ। ਉਹ ਕਹਿੰਦੇ ਉਹ ਹੋਣ ਜਾ ਰਿਹਾ ਜਿਹਨੂੰ ਕੋਈ ਨਹੀਂ ਮੰਨਦਾ, ਇਹ ਨਹੀਂ ਹੋ ਸਕਦਾ। ਉਹ ਕੀ ਕਿ ਜਿਹੜੀ ਦਸ ਲੱਖ ਰੁਪਏ ਵਾਲੀ ਸੀ ਸਕੀਮ ਹੈ, ਇਹ ਪੂਰੀ ਤਰ੍ਹਾਂ ਲਾਗੂ ਹੋਏਗੀ, ਪੈਸਾ ਦਿੱਕਤ ਹੈ ਨਹੀਂ। ਜੇ ਪੈਸਾ ਦਿੱਕਤ ਨਹੀਂ ਤਾਂ ਜਿਹੜੇ ਗਰੀਬ ਬੰਦਿਆਂ ਨੂੰ ਪੀਣ ਵਾਲਾ ਪਾਣੀ ਮੁਫਤ ਦੀ ਗੱਲ ਹੋਈ ਸੀ, ਪੀਣ ਵਾਲਾ ਪਾਣੀ ਕੁਦਰਤ ਦੇ ਤੌਰ ਤੇ ਹਰ ਬੰਦੇ ਦਾ ਹੱਕ ਹੈ, ਪਾਣੀ ਕੁਦਰਤ ਦਿੰਦੀ ਹੈ, ਮੁਫਤ ਵੀ ਹੱਕ ਹੈ ਪਾਣੀ ਪੀਣ ਵਾਲਾ ਤਾਂ। ਤੇ ਜੇ ਖੇਤੀ ਵਾਲਾ ਪਾਣੀ ਫ੍ਰੀ ਹੋ ਸਕਦਾ ਹੈ, ਇੰਡਸਟਰੀਅਲਿਸਟ ਤੋਂ ਲੈ ਕੇ ਬਾਕੀ ਸਭ ਲੋਕਾਂ ਦਾ ਘਰੇਲੂ ਬਿਜਲੀ ਫ੍ਰੀ ਹੋ ਸਕਦੀ ਹੈ, ਤਾਂ ਤੁਸੀਂ ਜਿਹੜਾ ਸਧਾਰਨ ਪੀਣ ਵਾਲੇ ਪਾਣੀ ਦਾ ਪੈਸਾ ਪਿਆ ਹੋਇਆ ਉਹ ਕਿਉਂ ਲੋਕਾਂ ਤੋਂ ਵਾਪਸ ਮੰਗ ਰਹੇ ਹੋ? ਜੇ ਪੈਸਾ ਤੁਹਾਡੇ ਕੋਲ ਹੈਗਾ, ਪੈਸਾ ਤੁਹਾਡੇ ਕੋਲ ਪਿਆ, ਤਾਂ ਉਹ ਵਾਪਸ ਕਿਉਂ ਮੰਗਿਆ ਜਾ ਰਿਹਾ? ਇਹਦਾ ਦਲੀਲ ਕੀ ਹੈ, ਇਹਦੇ ਲੌਜਿਕ ਕੀ? ਤੇ ਇਸੇ ਕਰਕੇ ਇਹ ਸਾਰਾ ਜਿਹੜਾ ਇੱਕ ਪੈਟਰਨ ਹੈ, ਹੁਣ ਜਿੰਨੇ ਕੁ ਥਾਂ ਤੋਂ ਇਹ ਜਾਣਕਾਰੀ ਇਕੱਠੀ ਕੀਤੀ ਗਈ ਹੈ, ਕਿਉਂਕਿ ਉਹ ਵੀਡੀਓ ਕਾਨਫਰੰਸ ਤੇ ਦੇਖ ਰਹੇ ਨੇ ਇੱਕ ਦੂਜੇ ਨੂੰ, ਪੰਜਾਬ ਦੇ ਸਾਰੇ ਵੀਡੀਓ, ਸਾਰੇ ਉਦੋਂ ਸੀਨੀਅਰ ਅਫਸਰ, ਸੰਡੇ ਤੱਕ, ਅੱਜ ਤੱਕ ਦੀ ਡੈਡਲਾਈਨ ਦਿੱਤੀ ਸੀ ਪੱਚੀ ਤਰੀਕ ਤੱਕ ਦੀ, ਬਣ ਨਹੀਂ ਰਿਹਾ ਕੁਝ। ਉਹ ਕਹਿੰਦੇ ਜਿੰਨਾ ਬਹੁਤ ਸਾਰੀਆਂ ਪੰਚਾਇਤਾਂ ਤੋਂ ਜਿੰਨਾ ਮੰਗਿਆ ਜਾ ਰਿਹਾ, ਓਵਰਆਲ ਜਿੰਨਾ ਬਿੱਲ ਨੇ, ਓਨੇ ਉਹਨਾਂ ਦੇ ਖਾਤਿਆਂ 'ਚ ਪੈਸੇ ਹੀ ਹੈ ਨਹੀਂ। ਜੇ ਸਾਰੇ ਪੈਸੇ ਕੱਢ ਕੇ ਵੀ ਭੁਗਤਾਨ ਕਰਾ ਦਿੱਤਾ ਜਾਵੇ ਤਾਂ ਵੀ ਬਿੱਲ ਨਹੀਂ ਪੂਰਾ ਹੁੰਦਾ। ਤਾਂ ਇਹ ਕਿਹੜਾ ਤਰੀਕਾ ਹੈ ਗਵਰਨਮੈਂਟ ਦਾ ਫਿਰ ਉਸ ਲਈ? ਇਹਦਾ ਮਤਲਬ ਉਹਦੇ 'ਚ ਇਹ ਕਹਿਤਾ ਕਿਸੇ ਗ੍ਰਾਂਟ ਦਾ ਪੈਸਾ, ਕੋਈ ਵੀ ਪੈਸਾ ਪੰਚਾਇਤਾਂ ਦੇ ਖਾਤੇ 'ਚ ਪਿਆ, ਉਹ ਤੁਰੰਤ ਜਮ੍ਹਾਂ ਕਰਾ ਦਿਓ। ਉਹ ਜਿਹੜਾ ਜਮ੍ਹਾਂ ਨੇ ਪੰਚਾਇਤਾਂ ਨੂੰ ਵੀਡੀਓ ਸੱਦ ਸੱਦ ਕਹਿ ਰਹੇ ਨੇ, ਦਿਓ ਫਟਾਫਟ ਜਿੰਨਾ ਵੀ ਪੈਸਾ ਹੈ, ਦਿਓ ਫਟਾਫਟ ਜਿੰਨਾ ਵੀ ਪੈਸਾ ਹੈ। ਵੀਡੀਓ ਨੂੰ ਉੱਪਰਲਾ ਅਧਿਕਾਰੀ ਖਿੱਚ ਰਿਹਾ, ਉੱਪਰਲੇ ਨੂੰ ਉੱਪਰਲਾ, ਉੱਪਰਲੇ ਨੂੰ ਉੱਪਰਲਾ। ਹਜ਼ਾਰਾਂ ਬੰਦਾ ਟੈਨਸ਼ਨ ਦੇ ਵਿੱਚ ਤੁਰਿਆ ਫਿਰਦਾ ਹੈ ਕੁਝ ਦਿਨਾਂ ਦੇ ਵਿੱਚ ਹੀ। ਤੇ ਇਹ ਗੱਲ ਕੌਣ ਵੱਡੇ ਲੈਵਲ ਦੇ ਉੱਤੇ ਇਹਨੂੰ ਕਰੇਗਾ ਕਿ ਇਹ ਗਵਰਨਮੈਂਟ ਕਿਉਂ ਨਹੀਂ ਭਰ ਸਕਦੀ ਇਹ ਸੱਤ ਸੌ ਕਰੋੜ ਰੁਪਇਆ ਵੀ ਜਿਹੜਾ ਹੈ ਤੁਹਾਡੇ ਸਾਹਮਣੇ? ਕੀ ਇਹਦੇ ਪਿੱਛੇ ਉਹ ਸ਼ੰਕਾ ਪ੍ਰਗਟ ਕੀਤਾ ਜਾ ਰਿਹਾ? ਇਹ ਸ਼ੰਕਾ ਹੈ ਕਿ ਉਹ ਸੱਤ ਸੌ ਕਰੋੜ ਰੁਪਇਆ, ਸੱਤ ਸੌ ਪੰਜ ਕਰੋੜ ਰੁਪਇਆ ਵੀ ਜਿਹੜਾ ਤੁਸੀਂ ਭਰਾ ਰਹੇ ਹੋ, ਇਹਨੂੰ ਇੱਕ ਸਾਂਝੇ ਖਾਤੇ 'ਚ ਲਿਜਾ ਕੇ ਇਹਨੂੰ ਤੁਸੀਂ ਇਹਦੀ ਬਜਾਏ ਕਿ ਵਾਟਰ ਵਰਕਸ ਦੇ ਪੈਸੇ ਨੇ, ਇਹ ਕਿਸੇ ਹੋਰ ਰੂਪ ਦੇ ਵਿੱਚ ਜਿਹੜੀ ਸਬਸਿਡੀ ਦੇਣੀ ਹੈ ਤੁਸੀਂ ਘਰੇਲੂ ਯੂਨਿਟਾਂ ਦੀ, ਜਿਹੜੀ ਪੈਂਡਿੰਗ ਪਈ ਹੈ ਵੀਹ ਹਜ਼ਾਰ ਕਰੋੜ ਰੁਪਈਆ ਸਬਸਿਡੀ ਦਾ, ਜਿਹਦੇ ਚ ਬਿਜਲੀ ਵਾਲਾ ਵੀ, ਕਿਸਾਨੀ ਦਾ ਵੀ ਲਾਓ, ਉਹਦੇ ਚ ਬਹੁਤ ਵੱਡੇ ਘਰਾਣੇ ਵੀ ਨੇ, ਜਿਹਦੇ ਚ ਉਦਯੋਗਪਤੀਆਂ ਦਾ ਵੀ ਲਾਓ ਜਿਹਨੂੰ ਪੰਜ ਰੁਪਏ ਤੋਂ ਵੱਧ ਯੂਨਿਟ ਤੁਸੀਂ ਨਹੀਂ ਦੇਣੀ, ਜਿਹਦੇ ਵਿੱਚ ਤਿੰਨ ਸੌ ਯੂਨਿਟ ਫ੍ਰੀ ਵਾਲਾ ਵੀ ਲਾਓ, ਉਹ ਵੀਹ ਹਜ਼ਾਰ ਕਰੋੜ ਰੁਪਈਆ ਤੁਸੀਂ ਕਿਸ਼ਤ ਨਹੀਂ ਦੇ ਪਾਉਂਦੇ ਜੋ ਸਬਸਿਡੀ ਦੀ, ਤਾਂ ਇਹ ਗਰੀਬ ਮਾਰ ਕਿਉਂ ਕੀਤੀ? ਜੇ ਵਾਟਰ ਵਰਕਸਾਂ ਦੇ ਕੱਲ੍ਹ ਨੂੰ ਕਨੈਕਸ਼ਨ ਕੱਟੇ ਜਾਂਦੇ ਨੇ, ਸਭ ਤੋਂ ਕੌਣ ਭੁਗਤੂਗਾ ਉਹਨੂੰ? ਸਭ ਤੋਂ ਗਰੀਬ ਬੰਦਾ, ਜਿਹਦੇ ਘਰੇ ਨਾ ਸਮਰਸੀਬਲ ਮੋਟਰ ਹੈ, ਜਿਹਦੇ ਘਰੇ ਨਾ ਪਾਣੀ ਪੀਣ ਦਾ ਕੋਈ ਹੋਰ ਵਸੀਲਾ ਹੈ, ਉਹ ਦਲਿਤ ਕਮਿਊਨਿਟੀ, ਉਹ ਗਰੀਬ ਬੰਦਾ ਜਿਹੜਾ ਜਿਹਦੇ ਕੋਲ ਇਕਨੋਮਿਕਲੀ ਵੀਕਰ ਸੈਕਸ਼ਨ ਹੈ, ਉਹ ਸਾਰੇ ਲੋਕਾਂ ਦੇ ਉੱਤੇ ਕਿਉਂ ਤਲਵਾਰ ਲਟਕਾਈ ਹੈ ਕਿ ਉਹਨਾਂ ਦੀ ਗੱਲ ਉਸ ਲੈਵਲ ਦੇ ਉੱਤੇ ਕੀਤੀ ਜਾਏ? ਇਹ ਆਪਣੇ ਆਪ 'ਚ ਬੇਹੱਦ ਨਾਜ਼ੁਕ ਤਰੀਕਾਕਾਰ ਹੈ, ਸਰਕਾਰ ਦੇ ਕੰਮਕਾਰ ਤੇ ਬਹੁਤ ਵੱਡਾ ਸਵਾਲ ਹੈ। ਇਹ ਸਵਾਲੀਆ ਨਿਸ਼ਾਨ ਨੂੰ ਦੇਖਣ ਦਾ ਸਵਾਲ ਹੈ ਕਿ ਕਿਵੇਂ ਕੀਤਾ। ਔਰ ਕੈਬਨਿਟ ਦੇ ਮਾਮਲੇ 'ਚ ਕੱਲ ਵੀ ਅਸੀਂ ਇਹ ਸਟੋਰੀ ਕੀਤੀ ਇੱਕ ਅਲੱਗ ਲੈਵਲ ਦੇ ਉੱਤੇ, ਔਰ ਉੱਥੇ ਕਿੰਨੀਆਂ ਕੁ ਪਾਰਟੀਆਂ ਬੋਲ ਰਹੀਆਂ ਨੇ, ਆਪੋਜੀਸ਼ਨ ਕੀ ਰੋਲ ਪਲੇ ਕਰ ਰਹੀ ਹੈ, ਕਿੰਨੇ ਕੁ ਲੋਕ ਉਸ ਤੇ ਬੋਲ ਰਹੇ ਨੇ, ਕਿੰਨੀਆਂ ਕੁ ਪੰਚਾਇਤਾਂ ਬੋਲ ਰਹੀਆਂ ਨੇ। ਅੰਦਰ ਖਾਤੇ ਕਹਿੰਦੇ ਨੇ ਤੰਗ ਆ, ਪਰ ਓਪਨਲੀ ਆ ਕੇ ਸਰਕਾਰ ਨੂੰ ਇਹ ਕਹਿਣ ਲਈ ਕਿਉਂ ਤਿਆਰ ਨਹੀਂ ਹੋ ਵੀ ਤੁਸੀਂ ਇਹ ਕੀ ਗੱਲ ਕਰ ਰਹੇ ਹੋ, ਕੀ ਕੰਮ ਕਰ ਰਹੇ ਹੋ? ਕਿਉਂ ਲੋਕਾਂ ਦੇ ਨਾਲ ਖੜਨ ਲਈ ਤਿਆਰ ਨਹੀਂ? ਕਿ ਸਾਰੇ ਕਿਤੇ ਅਨਲਿਖਤ ਅਨਲਿਖਤ ਇੱਕ ਸਮਝੌਤਾ ਹੋਇਆ ਹੋਇਆ ਕਿ ਜਿੱਥੇ ਵੀ ਨਸਤਰ ਲਾ ਦਿਓ, ਜਿੱਥੇ ਮਰਜ਼ੀ ਹੈ, ਜਿੱਥੇ ਖੂਨ ਨਹੀਂ ਹੈ ਉੱਥੇ ਵੀ ਨਸਤਰ ਲਾਓ, ਕੋਈ ਫਰਕ ਨਹੀਂ ਪੈਂਦਾ। ਇਹ ਸਾਰੇ ਸਵਾਲ ਨੇ, ਇਸ ਕਰਕੇ ਇਹ ਬੇਹੱਦ ਨਾਜ਼ੁਕ ਸਵਾਲ ਹੈ, ਇਹਨੂੰ ਸਮਝਣ ਦੀ ਲੋੜ ਹੈ। ਇਹ ਇਕੱਲਾ ਨਾਰਮਲ ਗੱਲ ਨਹੀਂ ਹੈ ਕਿ ਇੰਨੇ ਕੁ ਨਾਲ ਹੈ। ਸਾਰਾ ਪੈਸਾ ਜੇ ਉਹ ਪਿੰਡਾਂ ਦਾ ਚਲਾ ਗਿਆ ਇਸੇ ਇਕੱਲੇ ਖਾਤੇ, ਉਹ ਅਜੇ ਵੀ ਅਧੂਰਾ ਹੈ, ਤਾਂ ਇੱਕ ਨਵਾਂ ਪੈਸਾ ਤੁਹਾਡੇ ਪੇਂਡੂ ਹੋਰ ਬਿੱਲ ਭਰਨ ਲਈ, ਚੌਕੀਦਾਰ ਨੂੰ ਦੇਣ ਦੇ ਲਈ, ਸਵੀਪਰ ਨੂੰ ਦੇਣ ਲਈ, ਕਿਸੇ ਹੋਰ ਚੀਜ਼ਾਂ ਦੇ ਵਿੱਚ ਦੇਣ ਲਈ ਪੈਸਾ ਨਹੀਂ ਬਚੂਗਾ ਪਿੰਡਾਂ 'ਚ। ਪਿੰਡ ਗੰਦਗੀ ਦੇ ਢੇਰ ਲੱਗਣਗੇ ਉਸੇ ਤਰੀਕੇ ਦੇ ਨਾਲ, ਕਿਉਂਕਿ ਤੁਸੀਂ ਦਿਹਾੜੀ ਵੀ ਨਹੀਂ ਦੇ ਪਾਓਗੇ ਤੇ ਉਨੀ ਵੀ ਗੱਲ ਨਹੀਂ ਬਣੂਗੀ। ਇਸ ਲਈ ਇਹ ਬਹੁਤ ਪੋਜੀਸ਼ਨ ਅਲੱਗ ਹੈ ਕਿ ਪਿੰਡਾਂ ਦੀ ਗੱਲ ਬਹੁਤ ਘੱਟ ਹੁੰਦੀ ਹੈ। ਘੱਟ ਇਸ ਕਰਕੇ ਹੁੰਦੀ ਹੈ ਕਿ ਕੋਈ ਪਿੰਡ ਹੁੰਗਾਰਾ ਨਹੀਂ ਭਰਦੇ ਉਹਨਾਂ ਗੱਲਾਂ ਦੇ ਲਈ, ਇਸ ਕਰਕੇ ਇਹ ਗੱਲਾਂ ਨਾ ਖਬਰਾਂ ਛਪਦੀਆਂ ਨੇ ਬਹੁਤ ਸਾਰੀਆਂ, ਨਾ ਅੱਗੇ ਚੱਲਦੀਆਂ ਨੇ ਕਿਤੇ ਨਾ ਕਿਤੇ ਗੱਲਾਂ। ਜਿੰਨਾ ਚਿਰ ਲੋਕ ਆਪ ਨਹੀਂ ਜਾਗਣਗੇ ਓਨਾ ਚਿਰ ਇਹ ਗੱਲਾਂ ਚੱਲਣੀਆਂ ਵੀ ਨਹੀਂ ਤੇ ਅੱਗੇ ਵੀ ਨਹੀਂ ਚੱਲਣਗੀਆਂ ਜਾਣਗੀਆਂ ਕਿਸੇ ਨਾ ਕਿਸੇ ਰੂਪ ਦੇ ਵਿੱਚ। ਦੂਜਾ ਪੁਆਇੰਟ, ਮਾਰਕ ਟੱਲੀ ਬਹੁਤ ਸੀਨੀਅਰ ਜਰਨਲਿਸਟ, ਬਹੁਤ ਸਨਮਾਨਿਤ ਜਰਨਲਿਸਟ ਜਿਹੜੇ ਭਾਰਤ ਦੇ ਵਿੱਚ ਜਿਨ੍ਹਾਂ ਨੇ ਕੰਮ ਕੀਤਾ, ਤੇ ਹਾਲਾਂਕਿ ਕਲਕੱਤੇ 'ਚ ਉਹਨਾਂ ਦਾ ਜਨਮ ਹੋਇਆ ਤੇ ਪਰ ਉਹ ਉਹਨਾਂ ਦੇ ਫਾਦਰ ਇਹ ਆਪ ਵੀ ਬ੍ਰਿਟਿਸ਼ ਨਾਗਰਿਕ ਸੀਗੇ, ਪਰ ਕੰਮ ਇਹਨਾਂ ਨੇ ਭਾਰਤ ਦੇ ਵਿੱਚ ਕੀਤਾ ਬਹੁਤ ਵੱਡੇ ਲੈਵਲ ਦੇ ਉੱਤੇ। ਬੀਬੀਸੀ ਲਈ ਜਾਣਿਆ ਪਛਾਣਿਆ ਨਾਂ ਹੈ ਖਾਸ ਤੌਰ ਤੇ ਸਾਰੇ ਪੰਜਾਬ ਦੇ ਵਿੱਚ ਜਾਣਿਆ ਪਛਾਣਿਆ ਨਾਮ ਇਸ ਕਰਕੇ ਹੈ।
ਕਿਉਂਕਿ ਅੱਜ ਦੀ ਜਿਹੜੀ ਖਬਰ ਦੀ ਪੁਸ਼ਟੀ ਵੀ ਉਹਨਾਂ ਦੇ ਦੋਸਤ ਸਤੀਸ਼ ਜੈਕਬ ਨੇ ਕੀਤੀ ਹੈ। ਮਾਰਕ ਟੱਲੀ ਬੀਜੇਪੀ ਬਿਊਰੋ ਚੀਫ ਸੀਗੇ ਤੇ ਸਤੀਸ਼ ਜੈਕਬ ਉਹਨਾਂ ਦੇ ਨਾਲ ਹੀ ਰਿਪੋਰਟਰ ਸੀ। ਉਹਨਾਂ ਨੇ ਦਰਬਾਰ ਸਾਹਿਬ ਤੇ ਹਮਲੇ ਦੀ ਟੋਟਲ ਰਿਪੋਰਟਿੰਗ ਮਾਰਕ ਟੱਲੀ ਤੇ ਸਤੀਸ਼ ਜੈਕਬ ਨੇ ਕੀਤੀ ਸੀ ਬੀਬੀਸੀ ਲਈ ਉਹਨਾਂ ਦਿਨਾਂ ਦੇ ਵਿੱਚ, ਤੇ ਉਹਨਾਂ ਤੇ ਇੱਕ ਕਿਤਾਬ ਵੀ ਲਿਖੀ ਸੀ, ਸ਼੍ਰੀਮਤੀ ਗਾਂਧੀ ਦਾ ਲਾਸਟ ਬੈਟਲ, ਅੰਮ੍ਰਿਤਸਰ ਦੀ ਅੰਤਮ ਲੜਾਈ ਜਿਹੜੀ ਦੇ ਰੂਪ ਦੇ ਵਿੱਚ ਗਾਂਧੀ ਦੀ, ਕਿਉਂਕਿ ਇੰਦਰਾ ਗਾਂਧੀ ਕਤਲ ਹੋ ਗਈ ਸੀ ਉਦੋਂ ਬਾਅਦ, ਤੇ ਉਹ ਸਾਰੇ ਮਾਹੌਲ 'ਚ ਉਹ ਵੀ ਬੀਬੀਸੀ ਤੇ ਖਬਰ ਆਈ ਤੇ ਸਭ ਤੋਂ ਪਹਿਲਾਂ ਲੋਕਾਂ ਨੂੰ ਬੀਬੀਸੀ ਰਾਹੀਂ ਪਤਾ ਲੱਗਿਆ। ਉਹ ਕਿਤਾਬ ਬਹੁਤ ਨੇੜੇ ਐ ਜਿਹੜੀ ਲੱਗਦੀ ਸੀ ਕਿ ਕਿਸੇ ਜਿਹੜੇ ਰਿਪੋਰਟਰਾਂ ਕੋਲ ਇਨਫੋਰਮੇਸ਼ਨ ਹੈ, ਸਭ ਤੋਂ ਪਹਿਲਾਂ ਕਿਤਾਬ ਹੀ ਉਹ ਆਈ ਸੀ ਅਸਲ ਦੇ ਵਿੱਚ ਕਿ ਕਿਵੇਂ ਕਿਵੇਂ ਵਾਪਰਿਆ, ਕੀ ਕੀ ਹੋਇਆ। ਬਹੁਤ ਸਾਰੀਆਂ ਜਾਣਕਾਰੀਆਂ ਉਹਦੇ ਵਿੱਚ ਦਿੱਤੀਆਂ ਗਈਆਂ, ਭਾਵੇਂ ਤੁਰੰਤ ਜਿੰਨੀ ਇਨਫੋਰਮੇਸ਼ਨ ਉਹਦੇ ਚ ਹੋ ਸਕਦੀ ਸੀ ਉਹ ਕੰਪਾਈਲ ਕਰਕੇ ਬਹੁਤ ਵਿਕੀ ਉਹ ਕਿਤਾਬ, ਪੰਜਾਬੀ ਚ ਵੀ ਛਪੀ, ਬਹੁਤ ਭਾਸ਼ਾਵਾਂ ਚ ਛਪੀ, ਅੰਗਰੇਜ਼ੀ ਚ ਤਾਂ ਲਿਖੀ ਹੋ ਗਈ ਸੀ। ਔਰ ਇਸ ਕਰਕੇ ਘਰ ਘਰ ਦੇ ਨਾਮ ਦੇ ਤਰ੍ਹਾਂ ਤੌਰ ਦੇ ਉੱਤੇ ਜਿਹੜੇ ਮਾਰਕ ਟੱਲੀ ਗਏ, ਸਰਕਾਰੀ ਤੌਰ ਤੇ ਵੀ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਪਦਮ ਸ੍ਰੀ ਵੀ, ਪਦਮ ਭੂਸ਼ਣ ਵੀ ਉਹਨਾਂ ਨੂੰ ਦਿੱਤਾ ਗਿਆ ਸੀ ਉਸ ਮਾਮਲੇ ਦੇ ਵਿੱਚ। ਔਰ ਇਹਦੇ ਤੋਂ ਇਲਾਵਾ ਉਹਨਾਂ ਨੇ ਭਾਰਤ ਤੇ ਵੀ ਕਈ ਕਿਤਾਬਾਂ ਲਿਖੀਆਂ, ਕਿਉਂਕਿ ਜਰਨਲਿਸਟ ਸੀਗੇ ਤੇ ਜਿਵੇਂ ਵੀ ਉਹਨਾਂ ਨੇ ਆਬਜ਼ਰਵ ਕੀਤਾ ਇਸ ਸਾਰੇ ਮਾਮਲੇ ਨੂੰ, ਉਹਨਾਂ ਦੀ ਉਹਨਾਂ ਦੀਆਂ ਕਿਤਾਬਾਂ ਸੀ ਉਸ ਲੈਵਲ ਤੇ, No Full Stop in India, India in Slow Motion, Heart of India, ਕਿੰਨੀ ਇਸ ਇਹਨਾਂ ਕਿਤਾਬਾਂ ਜਿਹੜੇ ਉਹਨਾਂ ਨੇ ਕਿਵੇਂ ਦੇਖਿਆ ਇਹਨਾਂ ਸਾਰੇ ਮਾਮਲਿਆਂ ਦੇ ਉੱਤੇ ਆਪਣੇ ਆਪ ਢੰਗ ਨਾਲ ਐਕਸਪਲੇਨ ਕਰਨ ਦੀ ਟਰਾਈ ਕੀਤੀ। ਚਲੋ ਜਾਣਾ ਹੀ ਹੈ, ਪਰ ਉਹਨਾਂ ਨੂੰ ਯਾਦ ਕੀਤਾ, ਨੱਬੇ ਸਾਲ ਦੀ ਉਮਰ ਸੀ। ਯਾਦ ਕਰਨਾ ਜਿੱਥੇ ਪੰਜਾਬੀਆਂ ਦਾ, ਜਿੱਥੇ ਇੱਕ ਚੰਗੇ ਜਰਨਲਿਸਟ ਨੂੰ ਸਲੂਟ ਹੈ ਕਿ ਜਿਹੜੇ ਬੰਦੇ ਕੰਮ ਕਰਦੇ ਨੇ ਉਸ ਪੱਧਰ ਦੇ ਉੱਤੇ ਵੀ ਜਾਣਨਾ ਸਾਡੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ। ਤੇ ਮਾਮਲਾ ਐਸ ਵਾਈ ਐਲ ਜਿਹੜਾ ਲਗਾਤਾਰ ਖੜਾ ਰਹਿੰਦਾ ਤੇ ਲਗਾਤਾਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਉੱਨੀ ਸੌ ਛਿਆਹਠ ਨਹੀਂ, ਉੱਨੀ ਸੌ ਪਚਵੰਜਾ ਤੋਂ ਲੈ ਕੇ ਪਾਣੀਆਂ ਦੇ ਚੱਲ ਰਹੇ ਵਿਵਾਦ ਦੇ ਵਿੱਚ ਇੱਕ ਵੱਡਾ ਨਾਸੂਰ ਬਣ ਕੇ ਖੜਾ ਹੋਇਆ। ਐਸ ਵਾਈ ਐਲ ਇਕੱਲਾ ਇੰਨਾ ਕੁ ਸਵਾਲ ਨਹੀਂ ਹੈ, ਇਹ ਇੰਡਸ ਵਾਟਰ ਟ੍ਰੀਟੀ ਜਿਹੜੀ ਹੁਣ ਸਸਪੈਂਡਡ ਮੋਡ ਦੇ ਵਿੱਚ ਕਿਹਾ ਜਾਂਦਾ ਹੈ ਭਾਰਤ ਤੇ ਪਾਕਿਸਤਾਨ ਦੇ ਵਿੱਚ ਵੀ, ਭਾਰਤ ਵਾਲੀ ਸਾਈਡ ਤੋਂ, ਤੇ ਉਹਦੇ ਨਾਲ ਹੁਣ ਵੀ ਜੁੜ ਗਿਆ ਕਿ ਕਿਉਂਕਿ ਸਾਡੇ ਚੀਫ ਮਿਨਿਸਟਰ ਬਾਰ-ਬਾਰ ਉਹ ਗੱਲ ਕਰਦੇ ਨੇ ਤੇ ਗਵਰਨਮੈਂਟ ਆਫ ਇੰਡੀਆ ਵੀ ਬਾਰ-ਬਾਰ ਇਹ ਗੱਲ ਕਰਦੀ ਹੈ। ਉੱਨੀ ਸੌ ਪਚਵੰਜਾ ਦੀ ਜਿਹੜੀ ਗੁਲਜ਼ਾਰੀ ਲਾਲ ਨੰਦਾ ਐਜ ਇਰੀਗੇਸ਼ਨ ਮਿਨਿਸਟਰ ਜਿਹੜੀ ਇੱਕ ਮੀਟਿੰਗ ਹੋਈ ਸੀ, ਜਿਹਦੇ ਤੋਂ ਪਹਿਲਾਂ ਜਿਹੜਾ ਪਾਣੀ ਪੰਜਾਬ ਦਾ ਜਾਂਦਾ ਸੀ, ਚਾਹੇ ਉਹ ਬੀਕਾਨੇਰ ਦੇ ਮਹਾਰਾਜਾ ਲੈ ਕੇ ਗਏ ਹੋਣ ਗੰਗ ਕਨਾਲ ਦੇ ਰੂਪ ਦੇ ਵਿੱਚ, ਚਾਹੇ ਉਹ ਪਟਿਆਲੇ ਨਾਭਾ ਤੇ ਜੀਂਦ ਦੀਆਂ ਰਿਆਸਤਾਂ ਦੇ ਕੋਲ ਹੋਵੇ ਸਰਹੰਦ ਕਨਾਲ ਦੇ ਰੂਪ ਦੇ ਵਿੱਚ, ਉਹਨਾਂ ਲਈ ਇੱਕ ਰਾਇਲਟੀ ਤੈਅ ਕੀਤੀ ਸੀ, ਭਾਵੇਂ ਟੋਕਨ ਮਨੀ ਦੇ ਤੌਰ ਤੇ ਸੀ, ਕਿ ਇਹਦੇ ਤੇ ਰਿਪੇਰੀਅਨ ਰਾਈਟ ਪੰਜਾਬ ਦਾ ਤੇ ਬਾਕੀ ਨੂੰ ਇਹਦਾ ਦੇ ਦਿੰਦੇ ਆ, ਪਾਣੀ ਸਾਡੇ ਕੋਲ ਹੈ।
ਪਰ ਰਾਇਲਟੀ ਦੇਣੀ ਪਏਗੀ। ਉੱਨੀ ਸੌ ਪਚਵੰਜਾ ਦੀ ਮੀਟਿੰਗ ਦੇ ਵਿੱਚ ਵੀ ਇਹ ਛੱਡ ਦਿੱਤਾ ਗਿਆ ਕਿ ਰਾਇਲਟੀ ਬਾਅਦ ਚ ਦੇਖਾਂਗੇ, ਪਹਿਲਾਂ ਆਪਾਂ ਕੰਮ ਕਰ ਲਈਏ, ਵੰਡ ਦਈਏ। ਮੁੜ ਕੇ ਉਹ ਰੁਲੀ ਹੋਈ ਕਲਾਜ ਅੱਜ ਤੱਕ ਰੁਲੀ ਹੋਈ ਹੈ। ਕਿਸੇ ਨੇ ਤਸਲੀਮ ਹੀ ਨਹੀਂ ਕੀਤਾ ਕਿ ਪੰਜਾਬ ਦਾ ਹੱਕ ਕਿੱਥੇ ਗਿਆ। ਐਜ ਏ ਨੇਸ਼ਨ ਲੈਵਲ ਤੇ, ਰਾਸ਼ਟਰ ਪੱਧਰ ਤੇ ਕੋਈ ਤਸਲੀਮ ਨਹੀਂ ਕੀਤੀ ਗਈ ਇਹ ਗੱਲ। ਇੱਕ ਬਹੁਤ ਛੋਟੀ ਗੱਲ ਤੇ ਆ ਕੇ ਬਾਰ-ਬਾਰ ਉਲਝਦਾ ਰਿਹਾ ਪਾਣੀਆਂ ਦਾ। ਉਹ ਇੱਕ ਨਹਿਰ ਹੈ ਜਿਹਦੇ 'ਚ ਕਿੰਨਾ ਕੁ ਪਾਣੀ ਜਾਣਾ ਹੈ, ਬਹੁਤ ਥੋੜਾ ਹਿੱਸਾ ਜਾਣਾ ਹੈ, ਪਰ ਵੱਡਾ ਹਿੱਸਾ ਇਹ ਤੋਂ ਪਹਿਲਾਂ ਹੀ ਜਾ ਰਿਹਾ ਰਾਜਸਥਾਨ ਨੂੰ। ਅੱਠ ਪੁਆਇੰਟ ਛੇ ਐਮ ਏ ਐਫ ਪਾਣੀ ਜਾ ਰਿਹਾ ਤੇ ਬਾਰ-ਬਾਰ ਫਿਰ ਸਗੋਂ ਇਹ ਉਲਝਾਉਂਦੇ ਰਹੇ। ਪਹਿਲਾਂ ਇੰਦਰਾ ਗਾਂਧੀ ਦਾ ਅਵਾਰਡ, ਫਿਰ ਦਰਬਾਰਾ ਸਿੰਘ ਦੇ ਸਮਝੌਤੇ ਦਾ ਸਵਾਲ ਚੀਫ ਮਿਨਿਸਟਰਾਂ 'ਚ ਜਬਰੀ ਕਰਾਇਆ ਗਿਆ, ਫਿਰ ਉਸ ਤੋਂ ਬਾਅਦ ਰਾਜੀਵ ਲੌਂਗੋਵਾਲ ਸਮਝੌਤਾ, ਫਿਰ ਦੋ ਹਜ਼ਾਰ ਚਾਰ ਦਾ ਜਿਹੜੇ agreement, termination of water agreement, ਇਹ ਸਾਰੀਆਂ ਚੀਜ਼ਾਂ ਦਾ ਰੋਲ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਇਸ ਮਾਮਲੇ ਦੇ ਵਿੱਚ। ਹੁਣ ਸੁਪਰੀਮ ਕੋਰਟ ਬਾਰ-ਬਾਰ ਕਹਿੰਦੀ ਕਿ ਇਹਨੂੰ ਕੱਢੋ ਜੀ ਐਸ ਵਾਈ ਆਰ ਨੂੰ। ਪਿਛਲੇ ਜਿਹੜਾ ਇੱਕ ਟਿੱਪਣੀ ਸੀ ਸੁਪਰੀਮ ਕੋਰਟ ਦੀ, ਉਹ ਥੋੜੀ ਜਿਹੀ ਰੀਅਲਿਸਟਿਕ ਨਜ਼ਰ ਆਈ ਕਿ ਇਕੱਲੀ ਫੈਸਲਿਆਂ ਨਾਲ ਨਹੀਂ ਹੋਣਾ, ਇਹਦੇ ਪਿੱਛੇ ਜਜ਼ਬਾਤ ਹੈ, ਇਹਦੇ ਪਿੱਛੇ ਵਿਰਾਸਤ ਹੈ, ਇਸ ਲਈ ਸਾਰਿਆਂ ਦੀ ਸਹਿਮਤੀ ਨਾਲ ਕੋਈ ਫੈਸਲਾ ਹੋਏਗਾ ਤਾਂ ਹੀ ਗੱਲ ਹੋਏਗੀ। ਕਿਉਂਕਿ ਸੁਪਰੀਮ ਕੋਰਟ ਨੇ ਬਹੁਤ ਵੱਡੇ ਫੈਸਲੇ ਦੇ ਕੇ ਦੇਖ ਨੇ, ਕਦੇ ਬਾਰਡਰ ਐਂਡ ਰੋਡਜ਼ ਡਿਪਾਰਟਮੈਂਟ ਨੂੰ ਇਹਦਾ ਚਾਰਜ ਦੇ ਕੇ ਦੇਣ ਦੀ ਕੋਸ਼ਿਸ਼ ਕੀਤੀ, ਕਦੇ ਵੱਖ-ਵੱਖ ਹੋਰ ਲੋਕਾਂ ਨੂੰ ਦੇਣ ਦੀ ਕੀਤੀ, ਪਰ ਇਹ ਬੜਾ ਮੁਸ਼ਕਲ ਕੰਮ ਹੈ ਕਿ ਇਸ ਤਰੀਕੇ ਨਾਲ ਜ਼ਬਰਦਸਤੀ ਇੱਕ ਨਹਿਰ ਉਸ ਲੈਵਲ ਤੇ ਨਿਕਲੇ ਤੇ ਚਲੀ ਜਾਏ। ਪਰ ਮੁੱਦਾ ਲਗਾਤਾਰ ਬਣਿਆ ਹੋਇਆ, ਹਰਿਆਣਾ ਮੁੱਦਾ ਉਠਾ ਰਿਹਾ ਤੇ ਬਾਕੀ ਦੇ ਉਠਾ ਰਹੇ ਨੇ। ਫਿਰ ਗਵਰਨਮੈਂਟ ਆਫ ਇੰਡੀਆ ਨੂੰ ਵਿਚੋਲਗੀ ਦਿੱਤੀ, ਉਹ ਵੀ ਹੱਥ ਖੜੇ ਕਰ ਗਈ, ਉਸ ਤੋਂ ਬਾਅਦ ਵੀ ਸਾਡੇ ਕੋਲ ਕੁਝ ਨਹੀਂ ਹੈ। ਹੁਣ ਲਗਾਤਾਰ ਮੀਟਿੰਗਾਂ ਹੋ ਰਹੀਆਂ। ਇੱਕ ਮੀਟਿੰਗ ਸਤਾਈ ਤਰੀਕ ਦੀ ਹੈ, ਉਹ ਸਤਾਈ ਤਰੀਕ ਦੀ ਮੀਟਿੰਗ 'ਚ ਕੀ ਹੋਏਗਾ, ਗੱਲ ਅੱਗੇ ਕਿਵੇਂ ਤੁਰੇਗੀ? ਕੀ ਇਹ ਗੱਲ ਅੱਗੇ ਤਾਂ ਕਹਿੰਦੇ ਆ ਕਿ ਇਦੋਂ ਪਹਿਲਾਂ ਜਦੋਂ ਦੋਨੇ ਚੀਫ ਮਿਨਿਸਟਰਾਂ ਦੀ ਮੀਟਿੰਗ ਹੋਈ ਤੇ ਜਿਹੜੇ ਵਾਟਰ ਸਪਲਾਈ, ਜਿਹੜੇ ਵਾਟਰ ਰਿਸੋਰਸ ਮਿਨਿਸਟਰ ਸੀ ਗਵਰਨਮੈਂਟ ਆਫ ਇੰਡੀਆ ਦੇ, ਉਹ ਵੀ ਵਿੱਚ, ਉਦੋਂ ਜਿਹੜੇ ਸਾਡੇ ਚੀਫ ਮਿਨਿਸਟਰ ਨੇ ਕਿਹਾ ਤੇ ਹਰਿਆਣੇ ਦੇ ਚੀਫ ਮਿਨਿਸਟਰ ਨੇ ਕਿਹਾ ਕਿ ਗੱਲ ਪ੍ਰੋਗਰੈਸਿਵਲੀ ਅੱਗੇ ਤੁਰ ਰਹੀ ਹੈ, ਗੱਲ ਚੰਗੇ ਮਾਹੌਲ 'ਚ ਹੋਈ, ਗੱਲ ਨੇੜੇ ਲੱਗ ਸਕਦੀ ਹੈ। ਇਹਦੇ ਨਾਲ ਪੰਜਾਬੀਆਂ ਦੀ ਧੜਕਣ ਵੱਧ ਜਾਂਦੀ ਹੈ ਕਿ ਇਹੋ ਜਿਹਾ ਮਾਹੌਲ ਕਿਹੜਾ ਹੈ ਜਿੱਥੇ ਅੱਜ ਤੱਕ ਨਾ ਗਵਰਨਮੈਂਟ ਆਫ ਇੰਡੀਆ ਮੰਨੀ ਤੇ ਨਾ ਹਰਿਆਣਾ ਮੰਨਿਆ, ਤੇ ਜਿਹੜਾ ਗੱਲ ਬਹੁਤ ਸਾਜ਼ਗਾਰ ਮਾਹੌਲ ਦੇ ਵਿੱਚ ਹੋ ਰਹੀ ਹੈ। ਹੁਣ ਸਾਡੇ ਚੀਫ ਮਿਨਿਸਟਰ ਨੇ ਇੱਕ ਗੱਲ ਕਹੀ ਸੀਗੀ ਕਿ ਅਸੀਂ ਉਹਨਾਂ ਨੂੰ ਕਿਹਾ ਕਿ ਉਧਰੋਂ ਜਿਹੜਾ ਪਾਣੀ ਰੋਕਿਆ ਤੁਸੀਂ ਪਾਕਿਸਤਾਨ ਜਾਂਦਾ ਹੋਇਆ, ਇੰਡਸ ਵਾਟਰ ਟ੍ਰੀਟੀ ਜੇ ਤੁਸੀਂ ਰੱਦ ਰੱਖਣੀ ਕਰਨੀ ਹੈ ਤਾਂ ਉਧਰੋਂ ਇੱਧਰ ਜਿੰਨਾ ਮਰਜ਼ੀ ਪਾਣੀ ਲੈ ਜਾਓ, ਕੋਈ ਇਤਰਾਜ਼ ਨਹੀਂ, ਪਰ ਪੰਜਾਬ ਦਾ ਹਿੱਸਾ ਪੰਜਾਬ ਨੂੰ ਦੇ ਦਿਓ, ਸਾਨੂੰ ਇਤਰਾਜ਼ ਨਹੀਂ। ਇਹ ਬਹੁਤ ਖਤਰਨਾਕ ਐਟੀਟਿਊਡ ਹੈ। ਨਾ ਇੰਟਰਨੈਸ਼ਨਲ ਐਗਰੀਮੈਂਟਸ ਦਾ ਨੁਕਸਾਨ ਮਤਲਬ ਸਮਝਣ ਵਾਲਾ ਕੋਈ ਨਜ਼ਰੀਆ ਇਹਦੇ ਵਿੱਚ, ਨਾ ਰਿਪੇਰੀਅਨ ਪ੍ਰਿੰਸੀਪਲ ਨੂੰ ਸਮਝਣ ਵਾਲਾ ਇਹਦੇ ਵਿੱਚ ਕੋਈ ਨਜ਼ਰੀਆ, ਤੇ ਬਾਕੀ ਹੈ ਲੱਖ ਕਹਿੰਦੇ ਹੁਣ ਬਹੁਤ ਸਾਰੇ ਲੋਕ ਨੇ, ਸੱਜਣ ਨੇ, ਅਜੇ ਭਗਵੰਤ ਮਾਨ ਦੇ ਅਜੇ ਵੀ ਸਪੋਰਟਰ ਨੇ, ਆਸ਼ਿਕ ਨੇ, ਜਿਹੜੇ ਕਹਿੰਦੇ ਨੇ ਜੋ ਵੀ ਮਰਜ਼ੀ ਕਰਦਾ ਫਿਰ ਵੀ ਅਸੀਂ ਉਹਦੇ ਨਾਲ ਹੀ ਆ, ਉਹ ਇੱਕ ਅਲੱਗ ਪਹਿਲੂ ਹੈ।
ਜਦੋਂ ਤੁਸੀਂ ਦਲੀਲ ਤੇ ਤੱਥਾਂ ਤੇ ਗਿਆਨ ਨਾਲ, ਪਿਛੋਕੜ ਨਾਲ ਜੋੜ ਕੇ ਸਿਧਾਂਤਕ ਗੱਲ ਕਰਦੇ ਹੋ, ਉਦੋਂ ਇਹ ਗੱਲਾਂ ਬਹੁਤ ਦੂਰ ਤੱਕ ਲੈ ਜਾਂਦੀਆਂ ਨੇ। ਸਲਿੱਪ ਇੱਕ ਵਾਰ ਕੀਤਾ ਗਿਆ, ਬੰਦੇ ਦਾ ਕਿੱਥੇ ਜਾ ਕੇ ਖੜਦਾ, ਡਿੱਗਦਾ ਕਿੱਥੇ ਜਾ ਕੇ ਆ, ਮੂੰਹ ਭਾਰੇ, ਪਤਾ ਨਹੀਂ ਲੱਗਦਾ। ਇਸ ਲਈ ਜਦੋਂ ਵੀ ਚੀਫ ਮਿਨਿਸਟਰ ਗੱਲ ਕਰਦੇ ਨੇ, ਉਹ ਐਜ ਏ ਗਵਰਨਮੈਂਟ ਦੇ ਮੁਖੀ ਗੱਲ ਕਰਦੇ ਨੇ। ਉਹ ਲਿਖ ਕੇ ਬੋਲਦੇ, ਲਿਖ ਕੇ ਲੈ ਜਾਣ। ਉਹ ਮਾਣ ਨਾਲ ਕਹਿੰਦੇ ਨੇ ਮੈਂ ਲਿਖ ਕੇ ਨਹੀਂ ਕਦੇ ਬੋਲਦਾ। ਇਹ ਮਾਣ ਕਰਨ ਯੋਗ ਨਹੀਂ ਗੱਲ ਹੁੰਦੀ। ਕਈ ਜਗ੍ਹਾ ਲਿਖ ਕੇ ਵੀ ਬੋਲਣਾ ਪੈਂਦਾ ਜਿੱਥੇ ਟੈਕਨੀਕੈਲਿਟੀ ਹੁੰਦੀਆਂ ਨੇ, ਤੁਸੀਂ ਜ਼ੁਬਾਨੀ ਨਹੀਂ ਬੋਲ ਸਕਦੇ ਜਾਂ ਸ਼ਬਦ ਇੱਧਰ ਉੱਧਰ ਨਾ ਹੋ ਜਾਣ। ਸ਼ਬਦਾਂ ਦਾ ਆਪਣਾ ਬਹੁਤ ਬੜਾ ਮਤਲਬ ਹੁੰਦਾ ਕੂਟਨੀਤਿਕ ਗੱਲਾਂ ਦੇ ਵਿੱਚ, ਰਣਨੀਤਿਕ ਗੱਲਾਂ ਦੇ ਵਿੱਚ। ਇਸ ਲਈ ਇਹ ਮੀਟਿੰਗ 'ਚ ਕੀ ਨਿਕਲਣਾ? ਦੂਜਾ ਉਹ ਕਹਿੰਦੇ ਨੇ ਵਾਈ ਐਸ ਐਲ ਕਰ ਦੋ, ਇਹਦੀ ਵੀ ਕੋਈ ਤੁਕ ਮੈਨੂੰ ਨਹੀਂ ਨਜ਼ਰ ਆ ਰਹੀ। ਮੋਟੇ ਤੌਰ ਤੇ ਤੁਸੀਂ ਮਾਲਕੀ ਲਈ ਖੜਦੇ ਹੋ ਕਿ ਸਾਡੀ ਮਾਲਕੀ ਤੈਅ ਕਰੋ ਪਹਿਲਾਂ, ਬਾਕੀ ਫੇਰ ਕਰਾਂਗੇ। ਸੈਕੰਡ ਗੱਲ ਮਾਲਕੀ ਤੋਂ ਬਾਅਦ ਇਹ ਹੈ, ਫਿਰ ਤੁਸੀਂ ਕਹਿੰਦੇ ਹੋ ਕਿ ਸਾਡੇ ਕੋਲ ਪਾਣੀ ਘੱਟ ਹੈ, ਹੈ ਹੀ ਨਹੀਂ, ਤਾਂ ਦਈਏ ਕਿੱਥੋਂ? ਉਹ ਸੈਕੰਡਰੀ ਲੌਜਿਕ ਹੋ ਸਕਦਾ। ਇਹ ਲੌਜਿਕ ਹੋ ਸਕਦਾ ਕਿ ਜੀ ਉੱਥੋਂ ਲਿਆ ਕੇ ਹਰਿਆਣੇ ਤੱਕ ਦੇ ਦਿਓ। ਇਹ ਲੌਜਿਕ ਐਡੀਸ਼ਨਲ ਲੌਜਿਕ ਹੈ ਕਿ ਜੇ ਜਮਨਾ ਦਾ ਪਾਣੀ ਤੁਹਾਨੂੰ ਦਿੱਤਾ ਗਿਆ ਸੀ ਪੂਰੀ ਤਰ੍ਹਾਂ, ਤਾਂ ਉਹ ਇਸ ਕਰਕੇ ਦਿੱਤਾ ਗਿਆ ਸੀ ਕਿ ਇੱਥੇ ਉਹਦੇ ਤੇ ਰਿਪੇਰੀਅਨ ਪ੍ਰਿੰਸੀਪਲ ਲਾਗੂ ਕੀਤਾ ਗਿਆ ਸੀ, ਕਿਉਂਕਿ ਜਮਨਾ ਦਾ ਪੰਜਾਬ ਨਾਲ ਕੋਈ ਲਾਗਾ ਦੇਗਾ ਨਹੀਂ ਉਸ ਰੂਪ ਦੇ ਵਿੱਚ, ਤੇ ਇਸ ਲਈ ਸਾਰਾ ਪਾਣੀ ਪੰਜਾਬ ਨੂੰ ਇਹਨੂੰ ਦੇ ਦਿੱਤਾ ਗਿਆ ਹਰਿਆਣੇ ਨੂੰ, ਪੰਜ ਪੁਆਇੰਟ ਅੱਠ ਐਮ ਐਮ। ਤੇ ਜੇ ਭਰਾਵਾਂ ਦੀ ਮਤਲਬ ਵੰਡ ਦੇ ਵਿੱਚ ਕਰਨਾ ਸੀ, ਪ੍ਰਿੰਸੀਪਲ ਕੋਈ ਲਾਗੂ ਨਹੀਂ ਸੀ ਕਰਨਾ, ਆਪਸੀ ਸਹਿਮਤੀ, ਤਾਂ ਫਿਰ ਜਮਨਾ ਵਾਲਾ ਵੀ ਇਹਨਾਂ 'ਚ ਇਕੱਠਾ ਹੋਣਾ ਚਾਹੀਦਾ ਸੀ। ਸਾਰੇ ਪਾਣੀ ਜਦੋਂ ਇਕੱਠੇ ਹੁੰਦੇ ਨੇ ਤਾਂ ਇਕੱਠਿਆਂ 'ਚ ਜਿਹੜੀ ਵੰਡ ਹੁੰਦੀ ਹੈ ਤਾਂ ਹੋਰ ਪਾਣੀ ਨਹੀਂ ਜਾਂਦਾ ਫਿਰ ਉਧਰ। ਬਹੁਤ ਸਾਰੇ ਇਸ਼ੂਜ਼ ਨੇ, ਉਹਨੂੰ ਤੁਸੀਂ ਉਠਾਉਂਦੇ ਕਿਵੇਂ ਹੋ, ਕਿਸ ਤਰੀਕੇ ਦੇ ਨਾਲ ਲੌਜਿਕ ਬਿਲਡ ਕਰਦੇ ਹੋ, ਖੜਾ ਕਰਦੇ ਹੋ, ਇਹ ਬਹੁਤ ਇੰਪੋਰਟੈਂਟ ਗੱਲ ਹੈ। ਖੈਰ, ਪੰਜਾਬ ਔਰ ਹਰਿਆਣਾ ਇੱਕ ਹੋਰ ਮੀਟਿੰਗ ਦੇਖੇਗਾ ਚਾਹ ਚੂ ਪੀਣ ਦੀ ਚੀਫ ਮਿਨਿਸਟਰਾਂ ਦੀ। ਐਡੇ ਵੱਡੇ ਮੁੱਦੇ ਜਿਹੜੇ ਕਹਿੰਦੇ ਨੇ ਹੱਥਾਂ ਨਾਲ ਦਿੱਤੇ ਗਏ, ਦੰਦਾਂ ਨਾਲ ਖੋਲਣੇ ਵੀ ਮੁਸ਼ਕਲ ਨੇ, ਇਹ ਬਹੁਤ ਵੱਡੇ ਪੱਧਰ ਦੇ ਉੱਤੇ ਤਾਂ ਹੱਲ ਹੋਣੇ ਨੇ ਜਦੋਂ ਗਵਰਨਮੈਂਟ ਆਫ ਇੰਡੀਆ ਲੈਵਲ ਤੇ ਵੀ, ਦੋਨਾਂ ਦੀਆਂ ਸਰਕਾਰਾਂ ਲੈਵਲ ਤੇ ਵੀ ਪਹਿਲਾਂ ਮਨ ਬਣੇ ਕਿ ਅਸੀਂ ਇਨਸਾਫ ਦੇ ਆਧਾਰ ਦੇ ਉੱਤੇ ਫੈਸਲਾ ਕਰਨਾ। ਇਨਸਾਫ ਦੇ ਮਾਪਦੰਡ ਕੀ ਨੇ ਦੁਨੀਆ 'ਚ ਜਾਂ ਦੇਸ਼ 'ਚ, ਸਾਡੇ ਸੰਵਿਧਾਨ 'ਚ ਕੀ ਮਾਪਦੰਡ ਹੈ, ਉਹ ਮਾਪਦੰਡ ਪਹਿਲਾਂ ਲੋਕਾਂ 'ਚ ਜਨਤਕ ਕਰਨੇ ਨੇ ਕਿ ਆਹ ਮਾਪਦੰਡ ਹੈ, ਇਹਦੇ ਆਧਾਰ ਤੇ ਅਸੀਂ ਗੱਲਬਾਤ ਕਰ ਰਹੇ ਹਾਂ, ਇਹਦੇ ਆਧਾਰ ਤੇ ਜੋ ਵੀ ਗੱਲਬਾਤ ਦਾ ਫੈਸਲਾ ਹੋਊਗਾ ਉਹ ਫਾਈਨਲ ਹੋਊਗਾ। ਜੇ ਉਹਦੇ ਮਾਪਦੰਡ ਤੈਅ ਨਹੀਂ ਹੈ ਜਿਹੜੇ ਤੁਸੀਂ ਕੋਈ ਵੀ ਨਹੀਂ ਬਣਾਉਂਦੇ ਵੀ ਆਓ ਜੀ ਬੈਠੋ ਪੰਚਾਇਤੀ ਤੌਰ ਤੇ ਸਮਝੌਤਾ ਕਰੋ, ਕੁਝ ਲੈ ਦੇ ਕੇ ਸਮਝੌਤਾ ਕਰੋ, ਉਹ ਸਾਰੀਆਂ ਚੀਜ਼ਾਂ ਵੀ ਕੋਈ ਨਾ ਕੋਈ ਜਿਵੇਂ ਕਹਿੰਦੇ ਨੇ ਇਨਸਾਫ ਹੋਣਾ ਹੀ ਨਹੀਂ ਚਾਹੀਦਾ, ਲੱਗਣਾ ਵੀ ਚਾਹੀਦਾ ਕਿ ਇਨਸਾਫ ਹੋਇਆ। ਜੇ ਕਿਸੇ ਵੀ ਜ਼ਬਰਦਸਤੀ ਬਹੁਤ ਪਹਿਲਾਂ ਵੀ ਐਗਰੀਮੈਂਟ ਹੋ ਹੀ ਗਏ ਨੇ, ਪਹਿਲਾਂ ਦਰਬਾਰਾ ਸਿੰਘ ਵੇਲੇ ਕਈ ਚੀਫ ਮਿਨਿਸਟਰ ਬਿਠਾ ਕੇ ਫੈਸਲਾ ਹੋ ਹੀ ਗਿਆ। ਫੈਸਲਾ ਤਾਂ ਜੇ ਤੁਸੀਂ ਉਹਨੂੰ ਫੈਸਲਾ ਸਮਝਦੇ ਹੋ ਤਾਂ, ਪਰ ਉਹ ਗਨ ਪੁਆਇੰਟ ਸੀ ਜਾਂ ਬਾਕੀ ਦੀਆਂ ਚੀਜ਼ਾਂ ਸੀ? ਫੈਸਲਾ ਤਾਂ ਰਜੀਵ ਲੌਂਗੋਵਾਲ ਸਮਝੌਤੇ 'ਚ ਵੀ ਹੋ ਹੀ ਗਿਆ ਫਿਰ। ਪਰ ਇਹਦਾ ਮਤਲਬ ਇਹ ਤਾਂ ਨਹੀਂ ਕਿ ਐਸ ਵਾਈ ਐਲ ਵਾਲਾ ਹਿੱਸਾ ਚਲਾਉਂਦੇ ਰਹੋ ਤੇ ਬਾਕੀ ਦਾ ਸਮਝੌਤਾ ਪਾਰਲੀਮੈਂਟ ਵੱਲੋਂ ਅਪਰੂਵ ਹੋਣ ਦੇ ਬਾਵਜੂਦ ਬਾਕੀ ਦੀਆਂ ਗੱਲਾਂ ਠੰਡੇ ਬਸਤੇ 'ਚ ਪਾ ਦਿਓ। ਸਵਾਲ ਪਿਕ ਐਂਡ ਚੂਜ਼ ਦਾ ਨਹੀਂ ਹੁੰਦਾ, ਸਵਾਲ ਉਹਦੇ ਪ੍ਰਤੀ ਮਾਪਦੰਡਾਂ ਦਾ, ਫਿਰ ਉਹਦੇ ਤੇ ਜੋ ਫੈਸਲਾ ਹੋ ਗਿਆ ਉਹਨੂੰ ਦਿਆਨਤਦਾਰੀ ਨਾਲ ਲਾਗੂ ਕਰਨ ਦਾ। ਇਧਰ ਨੂੰ ਜਾਂਦੀ ਤਾਂ ਸਤਾਈ ਦੀ ਵੀ ਜੇ ਪਹਿਲਾਂ ਹੀ ਰਿਜ਼ਲਟ ਦੇਖਣਾ ਹੋਵੇ ਤਾਂ ਸਭ ਦੇ ਸਾਹਮਣੇ ਹੈ। ਇਹ ਇੱਕ ਹੋਰ ਮੀਟਿੰਗ ਹੈ ਬਾਕੀਆਂ ਦੀਆਂ ਮੀਟਿੰਗਾਂ ਦੀ ਤਰ੍ਹਾਂ, ਇਹ ਕੋਈ ਡਿਸਾਈਸਿਵ ਮੀਟਿੰਗ, ਕੋਈ ਫੈਸਲਾ ਕੁਨ ਮੀਟਿੰਗ ਹੋਵੇ, ਇਹੋ ਜਿਹੀ ਨਹੀਂ ਲੱਗਦੀ ਕਿਸੇ ਨੂੰ।